ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਈ ਚਾਰਲੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਅੱਜ ਭਗਤ ਕਬੀਰ ਸਾਹਿਬ ਜੀ ਦੇ ਤੇਰ੍ਹਵੇਂ ਸ਼ਬਦ ਆਰੰਭ ਹੁੰਦੇ ਹਨ। ਗੌੜੀ ਰਾਗ ਦੇ ਵਿੱਚ ਭਗਤ ਜੀ ਦੇ ਸ਼ਬਦ ਤਿੰਨ ਸੌ ਪੱਚੀ ਛੱਬੀ ਅੰਗ ਤੇ ਸੁਭਾਇਮਾਨ ਹਨ। ਆਓ ਭਗਤ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਕਬੀਰ ਜੀ ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਵੋ ਰੰਗਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਭਾਈ ਆਪਣੀ ਬਾਣੀ ਦੇ ਵਿੱਚ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ। ਅਸਥਾਵਰ ਜੰਗਮ ਕੀਟ ਪਤੰਗਾ। ਭਗਤ ਜੀ ਕਹਿੰਦੇ, ਹੇ ਮਨੁੱਖ, ਹੇ ਜੀਵ, ਕਈ ਕਈ ਜਨਮ ਤੂੰ ਕੀੜਿਆਂ ਪਤੰਗਿਆਂ ਪਰਬਤਾਂ ਦੀਆਂ ਜੂਨਾਂ ਵਿੱਚ ਰਹਿ ਚੁੱਕਾ ਹੈ। ਅਸਥਾਵਰ ਤੋਂ ਭਾਵ ਹੁੰਦਾ ਹੈ ਕਿ ਨਾ ਤੁਰਨ ਵਾਲੀਆਂ ਜੂਨਾਂ, ਜਿਹੜੀਆਂ ਜੂਨਾਂ ਵਿੱਚ ਇੱਕ ਜਗ੍ਹਾ ਤੇ ਠਹਿਰਨਾ ਪੈਂਦਾ ਹੈ। ਕਈ ਕਈ ਯੋਜਨ ਸਾਲ ਇੱਕ ਜਗ੍ਹਾ ਤੇ ਜੰਮੇ ਰਹਿਣਾ, ਠਹਿਰਨੇ ਰਹਿਣਾ। ਅਸਥਾਵਰ ਤੋਂ ਭਾਵ ਪਰਬਤ, ਜੋ ਪਰਬਤ ਹਨ, ਪਹਾੜ ਹਨ, ਇਹਨਾਂ ਦੀਆਂ ਵੀ ਜੂਨਾਂ ਹਨ, ਇਹਦੇ ਵਿੱਚ ਵੀ ਸਾਹ ਚੱਲਦੇ ਹਨ। ਭਗਤ ਜੀ ਕਹਿੰਦੇ ਪਰਬਤਾਂ ਦੀਆਂ ਜੋ ਜੂਨਾਂ ਹਨ, ਬਿਰਛਾਂ ਦੀਆਂ ਜੂਨਾਂ ਹਨ, ਜਿਹੜੇ ਆਪਾਂ ਦਰਖਤ ਦੇਖਦੇ ਹਾਂ, ਇਹਨਾਂ ਵਿੱਚ ਹੀ ਸਵਾਸ ਸਾਹ ਚੱਲਦੇ ਹਨ। ਐਸੀਆਂ ਐਸੀਆਂ ਜੂਨਾਂ ਹਨ ਜਿੱਥੇ ਕਈ ਕਈ ਯੋਜਨ ਸਾਲ ਇਹ ਆਤਮਾ ਨੂੰ ਰਹਿਣਾ ਪੈਂਦਾ ਹੈ। ਦੇਖੋ, ਇੱਥੇ ਧਾਰਨਾ ਦੇ ਕੇ ਸਾਨੂੰ ਸੰਸਾਰੀ ਜੀਵਾਂ ਨੂੰ ਦੱਸ ਰਹੇ ਹਨ ਕਿ ਪਹਿਲੋਂ ਇਹਨਾਂ ਜੂਨਾਂ ਵਿੱਚ ਅਸੀਂ ਸਜ਼ਾ ਪਾ ਚੁੱਕੇ ਹਾਂ। ਅਸਥਾਵਰ ਜੰਗਮ ਕੀਟ ਪਤੰਗਾ, ਕਹਿੰਦੇ ਫਿਰ ਉਸ ਤੋਂ ਬਾਅਦ ਤੁਰਨ ਵਾਲੀਆਂ ਜੂਨਾਂ ਹਨ।
ਪਹਿਲਾਂ ਇਹ ਜੂਨਾਂ ਸਥਾਵਰ ਜੰਗਮ ਪਰਬਤਾਂ ਦੀਆਂ ਤੇ ਬਿਰਛਾਂ ਦੀਆਂ, ਜਿਹੜੇ ਇੱਕ ਜਗ੍ਹਾ ਤੇ ਖੜੇ ਰਹਿੰਦੇ ਹਨ, ਕਿਤੇ ਤੁਰ ਫਿਰ ਨਹੀਂ ਸਕਦੇ, ਦੇਖ ਲਓ। ਤੇ ਉਸ ਤੋਂ ਬਾਅਦ ਪਤੰਗਿਆਂ ਦੀਆਂ ਜੂਨਾਂ ਨੇ, ਕੀੜੇ ਪਤੰਗੇ ਬਣਨਾ, ਕੀੜਿਆਂ ਦੀਆਂ ਜੂਨਾਂ, ਪਤੰਗਿਆਂ ਦੀਆਂ ਜੂਨਾਂ, ਪੰਛੀਆਂ ਦੀਆਂ ਜੂਨਾਂ, ਗਿਣਤੀ ਤੋਂ ਪਰੇ ਜੂਨਾਂ ਹਨ, ਜਿਨ੍ਹਾਂ ਦੇ ਵਿੱਚ ਭਗਤ ਜੀ ਕਹਿੰਦੇ ਅਸੀਂ ਜਨਮ ਧਾਰਨ ਕਰ ਚੁੱਕੇ ਹਾਂ। ਅਨਕ ਜਨਮ ਕੀਏ ਬੋ ਰੰਗਾ। ਕਹਿੰਦੇ ਇਹਦੇ ਵਿੱਚ ਭਗਤ ਜੀ ਕਹਿੰਦੇ ਅਨੇਕਾਂ ਹੀ ਜਨਮ ਪਾ ਚੁੱਕੇ ਹਾਂ ਅਸੀਂ, ਅਨੇਕਾਂ ਹੀ ਸਾਡੀ ਆਤਮਾ ਜਿਹੜੀ ਇਹ ਜਨਮ ਲੈ ਚੁੱਕੀ ਹੈ ਜੂਨਾਂ ਦੇ ਵਿੱਚ। ਜਨਮ ਕੀਏ ਬੋ ਰੰਗਾ, ਅਨਕ ਜਨਮ ਕੀਏ ਬੋ ਰੰਗਾ। ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਅਨੇਕਾਂ ਹੀ ਜਨਮ ਇਹ ਜੂਨਾਂ ਵਿੱਚ ਲੈ ਚੁੱਕੇ ਹਾਂ। ਐਸੇ ਘਰ ਹਮ ਬਹੁਤ ਵਸਾਏ। ਘਰ ਕਹਿੰਦੇ ਨੇ ਇੱਥੇ ਸਰੀਰ ਨੂੰ ਭਗਤ ਜੀ ਕਹਿੰਦੇ ਐਸੇ ਘਰ ਹਮ ਬਹੁਤ ਵਸਾਏ। ਭਗਤ ਜੀ ਕਹਿੰਦੇ ਐਸੇ ਸਰੀਰ ਅਸੀਂ ਅਨੇਕਾਂ ਹੀ ਧਾਰਨ ਕਰ ਚੁੱਕੇ ਹਾਂ। ਇੱਥੇ ਸਰੀਰ ਨੂੰ ਕਹਿੰਦੇ ਹਨ ਘਰ। ਕਹਿੰਦੇ ਐਸੇ ਸਰੀਰ ਅਸੀਂ ਭਾਈ ਨੇ ਬਹੁਤ ਜ਼ਿਆਦੇ ਧਾਰਨ ਕਰ ਚੁੱਕੇ ਹਾਂ। ਜਬ ਹਮ ਰਾਮ ਗਰਭ ਹੋਏ ਆਏ। ਭਗਤ ਜੀ ਫਿਰ ਬਹਿ ਰਹੇ ਹਨ, ਜਵਾਬ ਦੇ ਰਹੇ ਹਨ, ਕਹਿੰਦੇ ਅਨੇਕਾਂ ਹੀ ਜਨਮ ਇਹਨਾਂ ਦੇ ਵਿੱਚ ਘਰ ਭਾਵ ਸਰੀਰ ਧਾਰਨ ਕਰ ਚੁੱਕੇ ਹਾਂ। ਜਬ ਹਮ ਰਾਮ ਗਰਭ, ਕਈ ਮਹਾਰਾਜ ਜੀ ਭਗਤ ਜੀ ਕਹਿੰਦੇ ਗਰਭ ਦੇ ਪੇਟ ਦੇ ਵਿੱਚ, ਮਾਂ ਦੇ ਪੇਟ ਵਿੱਚ ਅਸੀਂ ਕਈ ਜਨਮ ਧਾਰਨ ਕਰਕੇ ਮਰ ਚੁੱਕੇ ਹਾਂ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਬੰਦ ਦੇ ਕੇ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਜੋਗੀ ਜਤੀ ਤਪੀ ਬ੍ਰਹਮਚਾਰੀ। ਭਗਤ ਜੀ ਕਹਿੰਦੇ ਅਸੀਂ ਇਹ ਵੀ ਰਹਿ ਚੁੱਕੇ ਹਾਂ। ਵੀਰ ਸਾਹਿਬ ਜੀ ਕਹਿੰਦੇ ਜੋਗੀ ਵੀ ਰਹਿ ਚੁੱਕੇ ਹਾਂ, ਜਤੀ ਵੀ ਰਹਿ ਚੁੱਕੇ ਹਾਂ, ਤਪੀ ਵੀ ਰਹਿ ਚੁੱਕੇ ਹਾਂ, ਬ੍ਰਹਮਚਾਰੀ ਵੀ ਬਣ ਚੁੱਕੇ ਹਾਂ। ਸਾਨੂੰ ਤਾਂ ਪਿਛਲੇ ਜਨਮ ਦਾ ਸੋਝੀ ਨਹੀਂ ਨਾ, ਗਿਆਤ ਨਹੀਂ ਹੈ, ਗਿਆਨ ਨਹੀਂ ਹੈ। ਪਰ ਜੇ ਚੇਤਾ ਆ ਜਾਵੇ, ਸਾਹਮਣੇ ਦ੍ਰਿਸ਼ ਦਿਸ ਜਾਵੇ ਕਿਹੜੀਆਂ ਕਿਹੜੀਆਂ ਜੂਨਾਂ 'ਚ ਅਸੀਂ ਰਹਿ ਚੁੱਕੇ ਹਾਂ। ਇੱਥੇ ਗਿਣਾ ਰਹੇ ਹਨ ਭਗਤ ਕਬੀਰ ਜੀ, ਕਹਿੰਦੇ ਜਤੀ ਜੋਗੀ ਜਤੀ ਤਪੀ ਬ੍ਰਹਮਚਾਰੀ, ਕਹਿੰਦੇ ਇਹਨਾਂ ਵਿੱਚ ਵੀ ਸਰੀਰ ਧਾਰਨ ਕਰ ਚੁੱਕੇ ਹਾਂ। ਕਬਹੂ ਰਾਜਾ ਛਤਰਪਤ ਕਬਹੂ ਭਿਖਾਰੀ। ਕਈ ਕਹਿੰਦੇ ਕਈ ਵੇਲੇ ਅਸੀਂ ਰਾਜੇ ਛਤਰਪਤੀ ਰਾਜੇ ਵੀ ਰਹਿ ਚੁੱਕੇ ਹਾਂ, ਰਾਜਨ ਵੀ ਬਣ ਚੁੱਕੇ ਹਾਂ, ਰਾਜੇ ਛਤਰ ਚੱਕੀ ਰਾਜਿਆਂ ਦੀਆਂ ਜੂਨਾਂ ਵਿੱਚ ਵੀ ਆ ਚੁੱਕੇ ਹਾਂ। ਕਈ ਜਨਮ ਭਗਤ ਜੀ ਕਹਿੰਦੇ ਇਸੇ ਜੂਨਾਂ ਵਿੱਚ ਧਾਰਨ ਕੀਤੇ ਹਨ।
ਤੇ ਕਹਿੰਦੇ ਇਹ ਨਹੀਂ ਕਿ ਰਾਜੇ ਹੀ ਬਣੇ ਹਾਂ, ਕਦੀ ਭਿਖਾਰੀ ਵੀ ਬਣ ਕੇ ਰਹਿ ਚੁੱਕੇ ਹਾਂ। ਕਹਿੰਦੇ ਕਦੀ ਰਾਜੇ ਬਣੇ, ਛਤਰਪਤੀ ਰਾਜੇ ਬਣ ਕੇ ਰਹੇ, ਕਦੀ ਕਹਿੰਦੇ ਭਿਖਾਰੀ ਬਣ ਕੇ ਵੀ ਜਨਮ ਧਾਰਨ ਕੀਤੀ। ਸਾਕਤ ਮਰੈ ਸੰਤ ਸਭ ਜੀਵੈ, ਪਰ ਕਹਿੰਦੇ ਫਰਕ ਇੰਨਾ ਕੋਈ ਹੈ, ਭਗਤ ਜੀ ਜਵਾਬ ਦਿੰਦੇ ਹਨ। ਕਹਿੰਦੇ ਸਾਕਤ ਮਨੁੱਖ ਜਿਹੜਾ ਭਾਵੇਂ ਲੱਖਾਂ ਜਨਮ ਧਾਰਨ ਕਰ ਲੇ, ਪਰ ਉਹ ਉਹ ਮਰਦਾ ਰਹਿੰਦਾ। ਸਾਕਤ ਜਿਹੜਾ ਉਹ ਮਰਦਾ ਰਹਿੰਦਾ, ਤਿਲ ਤਿਲ ਮਰਦਾ। ਇਹ ਸਰੀਰ ਦੇ ਵਿੱਚ ਵੀ ਮਰਦਾ ਸਾਕਤ, ਆਤਮਾ ਪੱਖੋਂ ਮਰਦਾ। ਭਗਤ ਜੀ ਕਹਿੰਦੇ ਸੰਤ ਸਭ ਜੀਵੈ। ਕਹਿੰਦੇ ਪਰ ਸਤ ਪੁਰਸ਼ ਹਨ ਜਿਹੜੇ, ਜਿਨ੍ਹਾਂ ਨੇ ਪ੍ਰਾਨੀਆਂ ਨੇ, ਜਿਨ੍ਹਾਂ ਜਗਿਆਸੂਆਂ ਨੇ ਸਤ ਪਰਮੇਸ਼ਰ ਵਿੱਚ ਆਪਣੇ ਆਪ ਨੂੰ ਬਦਲ ਲਿਆ, ਲੀਨ ਕਰ ਲਿਆ, ਕਹਿੰਦੇ ਉਹ ਮਰਦੇ ਨਹੀਂ ਹਨ। ਭਗਤ ਜੀ ਕਹਿੰਦੇ ਉਹ ਆਤਮਾ ਪੱਖੋਂ ਸਰਜੀਤ ਹੋ ਜਾਂਦੇ ਹਨ। ਇਹ ਮਾਨਸ ਦੇਹ ਪਾ ਕੇ ਮਨੁੱਖਾ ਜਨਮ ਲੈ ਕੇ ਇਹਦੇ ਮੁੱਲ ਨੂੰ ਸਮਝ ਲੈਂਦੇ ਹਨ, ਇਹ ਨਿਰਮੋਲਕ ਸਵਾਸਾਂ ਨੂੰ ਸਮਝ ਲੈਂਦੇ ਹਨ, ਇਹ ਮਾਨਸ ਦੇ ਮਨੁੱਖਾ ਜਨਮ ਨੂੰ ਸਮਝ ਲੈਂਦੇ ਨੇ, ਕਾਰਜ ਨੂੰ ਸਮਝ ਲੈਂਦੇ ਨੇ ਕਿ ਕਾਹਦੇ ਵਿੱਚ ਕਾਹਦੇ ਵਾਸਤੇ ਮਨੁੱਖਾ ਦੇਹ ਮਿਲੀ ਹੈ। ਇਹ ਮਾਨਸ ਜਨਮ ਮਨੁੱਖਾ ਦੇਹ, ਭਗਤ ਜੀ ਕਹਿੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਾਹਦੇ ਵਾਸਤੇ ਪ੍ਰਾਪਤ ਹੋਈ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਪਹਿਲੋਂ ਵੀ ਹਾਰ ਚੁੱਕੇ ਆ ਕਈ ਕਈ ਜਨਮ, ਫਿਰ ਉਹ ਸੱਤ ਪਰਮੇਸ਼ਰ ਵਿੱਚ ਲੀਨ ਹੋ ਜਾਂਦੇ ਹਨ। ਕਹਿੰਦੇ ਫਿਰ ਉਹ ਇਸ ਮਰਨ ਤੋਂ, ਤਿਲ ਤਿਲ ਮਰਨ ਤੋਂ ਬਚਦੇ ਹਨ। ਉਹਨਾਂ ਦੀ ਆਤਮਾ ਜੀਂਦੇ ਜੀ ਹੀ ਮੁਕਤ ਹੋ ਜਾਂਦੀ ਹੈ, ਉਹ ਮਰਦੀ ਨਹੀਂ, ਵਾਰ-ਵਾਰ ਉਹਨੂੰ ਮਰਨਾ ਨਹੀਂ ਪੈਂਦਾ। ਜਿਸ ਜਿਵੇਂ ਅਸੀਂ ਸਵਾਸਾਂ ਦੇ ਨਾਲ ਮਰਦੇ ਰਹਿੰਦੇ ਹਾਂ। ਕਦੀ ਭਗਤ ਜੀ ਕਹਿੰਦੇ ਤਿਲ ਤਿਲ ਸਾਡੀ ਆਤਮਾ ਮਰਦੀ ਹੈ, ਮਨ ਮਰਦਾ ਫੁਰਨਿਆਂ ਦੇ ਵਿੱਚ। ਤੇ ਕਹਿੰਦੇ ਉਹਨਾਂ ਨੂੰ ਫੁਰਨਿਆਂ ਤੋਂ ਰਹਿਤ ਕਰ ਦਿੰਦੇ ਨੇ ਸੱਚਾ ਮਾਲਕ ਹਰੀ ਠਾਕਰ, ਉਹ ਸਰੀਰ ਵਿੱਚ ਹੀ ਆਤਮਾ ਨੂੰ ਅਮਰ ਕਰ ਦਿੰਦਾ, ਮੁਕਤ ਕਰ ਦਿੰਦਾ। ਰਾਮ ਰਸਾਇਣ ਰਸਨਾ ਪੀਵਹਿ। ਭਗਤ ਜੀ ਅੱਗੇ ਫਿਰ ਬਚਨ ਕਰਦੇ ਨੇ, ਰਾਮ ਰਸਾਇਣ ਰਸਨਾ ਪੀਵੇ। ਰਸਨਾ ਦੇ ਰਾਹੀਂ ਕਹਿੰਦੇ ਕਈ ਤਰ੍ਹਾਂ ਦੇ ਰਸ ਵੀ ਚੱਖ ਲੈਂਦੇ ਹਾਂ। ਤੇ ਕਹਿੰਦੇ ਰਸਨਾ ਰਾਹੀਂ, ਜੀਭਾ ਰਾਹੀਂ ਕਈ ਰਸ ਲੈ ਲੇ, ਤੇ ਪਰ ਰਸਨਾ ਕਿਹੜੀ ਰੱਜੀ ਹੈ? ਰੱਜੀ ਥੋੜਾ ਰਸਨਾ ਜੀਭਾ। ਅਨੇਕਾਂ ਹੀ ਰਸ ਅਸੀਂ ਲੈ ਚੁੱਕੇ ਹਾਂ, ਫਿਰ ਵੀ ਰਸਨਾ ਹੋਰ ਮੰਗਦੀ ਹੈ ਨਾ। ਪੇਟ ਭਰਿਆ ਵੀ ਹੋਵੇ, ਢਿੱਡ ਭਰਿਆ ਵੀ ਹੋਵੇ, ਫਿਰ ਵੀ ਰਸਨਾ ਇਹ ਨਹੀਂ ਕਹਿੰਦੀ ਕਿ ਮੈਂ ਰੱਜੀ ਪਈ ਹਾਂ। ਪੇਟ ਆਪਣਾ ਆਪਾਂ ਨੂੰ ਆਵਾਜ਼ ਮਾਰ ਦਿੰਦਾ ਕਿ ਮੈਂ ਰੱਜ ਗਿਆ। ਆਪਾਂ ਸੁਣਦੇ ਹੀ ਨਹੀਂ ਪੇਟ ਦੀ, ਪੇਟ ਆਵਾਜ਼ ਮਾਰਦਾ। ਜਦੋਂ ਡਕਾਰ ਆਉਂਦਾ, ਸਮਝ ਲਓ ਕਿ ਪੇਟ ਨੇ ਆਵਾਜ਼ ਮਾਰਤੀ ਕਿ ਮੈਂ ਰੱਜ ਗਿਆ। ਪਰ ਉਹ ਡਕਾਰ ਕੌਣ ਸੁਣਦਾ? ਸੁਣਦੇ ਹੀ ਨਹੀਂ ਅਸੀਂ ਪੇਟ ਦੀ, ਤਾਂ ਰਸਨਾ ਦੀ ਸੁਣਦੇ ਹਾਂ। ਜੀਭਾ ਜਿਹੜੀ ਆ ਉਹ ਉਹ ਪਦਾਰਥਾਂ ਨੂੰ ਦੇਖ ਕੇ ਲਾਲਚ ਵਿੱਚ ਆ ਜਾਂਦੀ ਹੈ, ਹੋਰ ਮੰਗਦੀ ਹੈ ਰਸ।
ਅਸੀਂ ਸਰੀਰ ਦੀ ਪੇਟ ਦੀ ਸੁਣਦੇ ਹੀ ਨਹੀਂ, ਫਿਰ ਤੁੰਨ ਤੁੰਨ ਕੇ ਭਰਦੇ ਹਾਂ। ਤੇ ਰਸਾਂ ਦੇ ਵਿੱਚ, ਬਣਾਉਟੀ ਰਸਾਂ ਵਿੱਚ ਖੁੱਭੇ ਰਹਿੰਦੇ ਆ, ਫਸੇ ਰਹਿੰਦੀ ਹੈ ਰਸਨਾ। ਸਾਰੇ ਇੰਦਰੇ ਦੇਖੋ, ਅੱਖਾਂ ਦੇਖ ਕੇ ਨਹੀਂ ਰੱਜਦੀਆਂ, ਜੀਭਾਂ ਖਾ ਕੇ ਨਹੀਂ ਰੱਜਦੀ, ਕੰਨ ਸੁਣ ਕੇ ਨਹੀਂ ਰੱਜਦੇ, ਨਿੰਦਿਆ ਈਰਖਾ ਦਵੈਸ਼। ਭਗਤ ਜੀ ਕਹਿੰਦੇ ਪਰ ਜਪਣ ਤੋਂ ਪਰਹੇਜ਼ ਕਰ ਜਾਂਦੇ ਆ, ਉਹਨੂੰ ਜਪਣ ਤੋਂ ਅਸੀਂ ਭਗਤ ਜੀ ਕਹਿੰਦੇ ਪਰਾਂ ਹਟ ਜਾਂਦੇ ਆ। ਸੁਣ ਕੇ ਨਹੀਂ ਰਾਜੀ ਬਾਣੀ, ਅੱਖਾਂ ਦਰਸ਼ਨ ਕਰਕੇ ਨਹੀਂ ਰਾਜੀ, ਜਿਹਵਾ ਜਪ ਕੇ ਨਹੀਂ ਰਾਜੀ। ਭਗਤ ਜੀ ਕਹਿੰਦੇ ਪਰ ਜਿਹੜੇ ਜਪਣਾ ਸ਼ੁਰੂ ਕਰਦੇ ਹਨ, ਸੰਤ ਸਭ ਜੀਵੈ, ਕਹਿੰਦੇ ਉਹਨਾਂ ਉਹ ਸਦਾ ਹੀ ਜੀਂਦੇ ਰਹਿੰਦੇ ਹਨ। ਦੁਨੀਆ ਦੇ ਪੱਖ ਤੇ ਭਾਵੇਂ ਉਹ ਮਰ ਜਾਂਦੇ ਨੇ ਸਰੀਰ ਤੋਂ, ਪਰ ਉਹ ਅਮਰ ਹੋ ਜਾਂਦੇ ਹਨ, ਉਹ ਅਮਰ ਅਮਰ ਜੂਨਾਂ ਦੇ ਵਿੱਚ ਆ ਜਾਂਦੇ ਹਨ। ਉਹ ਕਈ ਜੂਨਾਂ ਤੋਂ ਰਹਿਤ ਉਹਨਾਂ ਦੀ ਆਤਮਾ ਜਿਹੜੀ ਹੈ ਹੋ ਜਾਂਦੀ ਹੈ। ਕਹਿੰਦੇ ਰਾਮ ਰਸਾਇਣ ਰਸਨਾ ਪੀਵੇ, ਉਹ ਰਮੇ ਹੋਏ ਰਾਮ ਦੇ ਨਾਮ ਨੂੰ ਹੀ ਪੀਣਾ ਕਰਦੇ ਹਨ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਅਖੀਰਲੀ ਪੰਕਤੀ ਵਿੱਚ ਕਬੀਰ ਸਾਹਿਬ ਜੀ ਬੇਨਤੀ ਕਰਦੇ ਹਨ, ਹੇ ਕਬੀਰ ਪ੍ਰਭ ਪ੍ਰਭੂ ਜੀਓ ਕਿਰਪਾ ਕਰ ਦੇਵੋ। ਕਬੀਰ ਤੇ ਮਹਾਰਾਜ ਜੀ ਭਗਤ ਜੀ ਕਹਿੰਦੇ ਕਿਰਪਾ ਕਰੋ ਮਾਲਕ ਜੀਓ, ਮੇਰੇ ਤੇ ਕਬੀਰ ਤੇ ਪ੍ਰਭੂ ਜੀਓ ਕਿਰਪਾ ਤਰਸ ਕਰ ਦੇਵੋ। ਹਾਰ ਪਰੈ, ਕਹਿੰਦੇ ਹਾਰ ਕੇ ਤੁਹਾਡੇ ਦਰ ਤੇ ਆ ਗਿਆ ਹਾਂ, ਹਾਰ ਟੁੱਟ ਕੇ ਹਾਰ ਕੇ ਤੁਹਾਡੇ ਸ਼ਰਨ ਦੇ ਵਿੱਚ ਆਇਆ ਹਾਂ, ਤੁਸੀਂ ਕਿਰਪਾ ਧਾਰ ਦੇਵੋ, ਕਿਰਪਾ ਕਰ ਦਿਓ ਅਬ ਪੂਰਾ ਦੀਜੈ। ਕਹਿੰਦੇ ਹੁਣ ਹਾਰ ਗਿਆ ਵਾਂ, ਪੂਰੇ ਦੀ ਪ੍ਰਾਪਤੀ ਹੋ ਗਈ ਹੈ, ਪੂਰਾ ਪਰਮੇਸ਼ਰ ਮਿਲ ਗਿਆ, ਹੁਣ ਮੈਨੂੰ ਹਾਰ ਨਹੀਂ ਮਿਲੇਗੀ ਦੁਬਾਰਾ। ਪਹਿਲੋਂ ਹਾਰ ਚੁੱਕਾ ਵਾਂ ਕਈ ਜਨਮ, ਪਰ ਹੁਣ ਨਹੀਂ ਮੈਂ ਹਾਰਦਾ। ਭਗਤ ਜੀ ਕਹਿੰਦੇ ਹੁਣ ਪੂਰਾ ਮਾਲਕ ਮਿਲ ਗਿਆ, ਪੂਰਾ ਪ੍ਰਭੂ ਦੀ ਪ੍ਰਾਪਤੀ ਹੋ ਗਈ ਹੈ, ਹੁਣ ਮੈਨੂੰ ਹਾਰ ਨਹੀਂ ਮਿਲੇਗੀ। ਗੌੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਅਗਲਾ ਸ਼ਬਦ ਭਗਤ ਜੀ ਦਾ ਚੌਦਵਾਂ ਆਰੰਭ ਹੁੰਦਾ ਹੈ। ਇਹਦੇ ਵਿੱਚ ਭਗਤ ਜੀ ਬਚਨ ਕਰਦੇ ਹਨ, ਗੌੜੀ ਕਬੀਰ ਜੀ ਕੀ ਨਾਲ ਰਲਾਏ ਨਾਲ ਮਹੱਲਾ ਪੰਜਵਾਂ। ਇਹ ਸ਼ਬਦ ਹੈ ਜਿਹੜਾ ਪਾਤਸ਼ਾਹ ਪੰਜਵੇਂ ਪਾਤਸ਼ਾਹ ਦਾ ਹੈ। ਇਹ ਵਿੱਚ ਬੰਦ ਪੂਰਾ ਕਰਨ ਵਾਸਤੇ ਇੱਕ ਸ਼ਬਦ ਮਹਾਰਾਜ ਨੇ ਰਲਾਇਆ, ਇਹ ਨਾਲ ਲਿਖਿਆ ਵੀ ਹੈ ਪਾਤਸ਼ਾਹ ਜੀ ਨੇ, ਨਾਲ ਹਰ ਰਲਾਏ। ਇਹਦਾ ਅਰਥ ਹੀ ਇਹ ਬਣਦਾ ਹੈ, ਕਹਿੰਦੇ ਕਿ ਸ਼ਬਦ ਮਹਾਰਾਜ ਨੇ ਨਾਲ ਇੱਕ ਜੋੜਿਆ ਹੋਇਆ ਆਪਣਾ, ਐਸੋ ਅਚਰਜ ਦੇਖਿਓ ਕਬੀਰ। ਅਗਲਾ ਸ਼ਬਦ ਮਹਾਰਾਜ ਭਗਤ ਜੀ ਸ਼ੁਰੂ ਕਰਦੇ ਹਨ, ਐਸੇ ਅਚਰਜ, ਕਹਿੰਦੇ ਐ ਕੌਤਕ ਅਸੀਂ ਦੇਖਣਾ ਕੀਤਾ ਹੈ ਅੱਖਾਂ ਨਾਲ। ਦੂਧ ਕੇ ਭੋਲੇ ਵਰੋਲੇ ਨੀਰ, ਕਹਿੰਦੇ ਦੁੱਧ ਦੇ ਭੁਲੇਖੇ। ਭਗਤ ਜੀ ਕਹਿੰਦੇ ਅਸੀਂ ਦੁਨੀਆਦਾਰ, ਦੁਨੀਆ ਦੇ ਲੋਕ ਆ ਜਿਹੜੇ ਦੁੱਧ ਦੇ ਭੁਲੇਖੇ ਪਾਣੀ ਨੂੰ ਹੀ ਰਿੜਕੀ ਜਾ ਰਹੇ ਹਾਂ।
ਕਹਿੰਦੇ ਦੁੱਧ ਤਾਂ ਰਿੜਕਦੇ ਨਹੀਂ, ਪਾਣੀ ਵਿੱਚ ਹੀ ਮਧਾਣੀ ਪਾ ਕੇ ਘੁਮਾਈ ਜਾਂਦੇ ਆ ਕਿ ਕੁਝ ਮਿਲ ਜਾਵੇ। ਪਾਣੀ 'ਚ ਥੋੜਾ ਮੱਖਣ ਪ੍ਰਾਪਤ ਹੋਏਗਾ, ਜੇ ਪਾਣੀ ਵਿੱਚ ਮਧਾਣੀ ਪਾਵਾਂਗੇ ਉਹਦੇ ਵਿੱਚ ਕੋਈ ਵਸਤੂ ਨਹੀਂ ਮਿਲਣੀ। ਸਾਡਾ ਦੁਨੀਆਦਾਰਾਂ ਦਾ, ਲੋਕਾਂ ਦਾ, ਸ੍ਰਿਸ਼ਟੀ ਦਾ ਹੀ ਕੰਮ ਹੈ, ਅਸੀਂ ਪਾਣੀ ਵਿੱਚ ਮਧਾਣੀ ਪਾ ਕੇ ਫੇਰੀ ਜਾਂਦੇ ਹਾਂ, ਐਵੇਂ ਬਣਾਉਟੀ ਗੱਲਾਂ ਬਣਾਈ ਜਾਂਦੇ ਹਾਂ, ਬਣਾਉਟੀ ਗੱਲਾਂ ਕਰੀ ਜਾਂਦੇ ਹਾਂ, ਇਹਦੇ ਵਿੱਚ ਕਰਮ ਕਾਂਡਾਂ ਵਿੱਚ ਹੀ ਮਾਲਕ ਨੂੰ ਲੱਭਣਾ ਚਾਹੁੰਦੇ ਹਾਂ। ਇਹ ਉਦਾਹਰਨ ਲੈਂਦੇ ਹਨ ਭਗਤ ਜੀ, ਇਹ ਮਧਾਣੀ ਦੀ ਉਦਾਹਰਨ ਲੈ ਰਹੇ ਹਾਂ। ਕਹਿੰਦੇ ਐਵੇਂ ਬਣਾਉਟੀ ਗੱਲਾਂ ਕਰੀ ਜਾਂਦੇ ਹਾਂ, ਬਣਾਉਟੀ ਕਰਮ ਜ਼ਿੰਦਗੀ ਵਿੱਚ ਧਾਰਨ ਕਰੀ ਜਾਂਦੇ ਹਾਂ। ਕਿੰਨਾ ਬਣਾਉਟਾਪਣ ਹੈ ਸਾਡੇ ਵਿੱਚ, ਸਾਡਾ ਸਭ ਕੁਛ ਹੀ ਬਣਾਉਟੀ ਹੈ। ਵਸਤਰ ਪਾਏ ਹੋਏ ਹਨ, ਵੇਸ ਧਾਰਨ ਕੀਤਾ ਹੋਇਆ, ਅੰਦਰ ਬਣਾਉਟੀਪਨ ਕਿੰਨਾ ਇਕੱਠਾ ਕੀਤਾ। ਮਧਾਣੀ ਵਾਲੇ ਕੰਮ ਹੈ ਨਾ, ਪਾਣੀ ਵਿੱਚ ਮਧਾਣੀ ਪਾ ਕੇ ਫੇਰੀ ਜਾਂਦੇ ਹਾਂ ਕਿ ਪ੍ਰਾਪਤੀ ਹੋ ਜੇ। ਜੇ ਦੁੱਧ ਪਾਵਾਂਗੇ, ਦੁੱਧ ਨੂੰ ਜਾਗ ਲਾਵਾਂਗੇ, ਦਹੀਂ ਜੰਮੇਗਾ, ਫਿਰ ਹੀ ਉਹਦੇ ਵਿੱਚ ਵਸਤੂ ਪ੍ਰਾਪਤ ਹੋਣੀ ਹੈ, ਮੱਖਣ ਮਿਲਣਾ, ਇੰਨੀ ਮਿਹਨਤ ਕਰਨੀ ਪੈਣੀ ਹੈ। ਭਗਤ ਜੀ ਕਹਿੰਦੇ ਪਰ ਪਾਣੀ ਵਿੱਚੋਂ ਕੁਝ ਨਹੀਂ ਪ੍ਰਾਪਤ ਹੋਣਾ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ। ਹਰੀ ਅੰਗੂਰੀ ਗਧਾ ਚਰੇ, ਗਧੇ ਦੀ ਉਦਾਹਰਨ ਲੈਂਦੇ ਹਨ। ਕਹਿੰਦੇ ਗਧਾ ਜਿਹੜਾ ਉਹ ਉੱਤੋਂ ਉੱਤੋਂ ਕੁੰਬਰਿਆ ਹੋਇਆ ਘਾਹ ਖਾਂਦਾ। ਗਧਾ ਜਿਹੜਾ ਉਹਦੀ ਬਿਰਤੀ ਐਸੀ ਹੁੰਦੀ ਹੈ, ਉੱਤੋਂ ਫਿਰਦਾ, ਉੱਪਰੋਂ ਉੱਪਰੋਂ ਚੂੰਡਦਾ ਘਾਹ ਨੂੰ, ਘਾਹ ਫੂਸ ਨੂੰ, ਪੁੰਗਰੇ ਹੋਏ ਘਾਹ ਨੂੰ ਖਾਈ ਜਾਂਦਾ। ਤੇ ਸਾਡੀ ਬਿਰਤੀ ਵੀ ਇਹੀ ਹੈ, ਨਿਤ ਉੱਠ ਹਾਸੇ ਹਿੰਗੈ ਮਰੈ। ਕਹਿੰਦੇ ਉਹ ਹਿੰਗਦਾ, ਉੱਚੀ ਉੱਚੀ ਆਵਾਜ਼ ਕੱਢਦਾ ਹਿੰਗ ਹਿੰਗ ਕੇ, ਤੇ ਕਹਿੰਦੇ ਕਰਲਾਂਦਾ ਹੋਇਆ ਹੀ ਮਰ ਜਾਂਦਾ। ਕਹਿੰਦੇ ਉਹ ਵੀ ਸਾਡਾ ਹਾਲ ਹੈ, ਅਸੀਂ ਵੀ ਹੀਂਗਦੇ ਫਿਰਦੇ ਹਾਂ ਤੇ ਇੱਕ ਦਿਨ ਆਤਮਾ ਪੱਖੋਂ ਤਾਂ ਮਰੀ ਪਏ ਆਂ, ਸਰੀਰ ਪੱਖੋਂ ਵੀ ਮਰ ਜਾਣਾ। ਮਾਤਾ ਭੈਸਾ ਅਮੂਹਾ ਜਾਏ, ਕੁਦ ਕੁਦ ਚਰੇ ਰਸਾਤਲ ਪਾਏ। ਭੈਸਾ ਉਹਨੂੰ ਕਹਿੰਦੇ ਹਨ ਸੰਡੇ ਨੂੰ, ਜਿਹੜਾ ਸਾਹਣ ਹੁੰਦਾ ਨਾ ਗਲੀਆਂ 'ਚ ਤੁਰੇ ਫਿਰਦੇ ਉਹਨੂੰ ਭੈਸਾ ਕਹਿੰਦੇ। ਮਾਤਾ ਭੈਸਾ ਅਮੂਹਾ ਜਾਏ ਕੁਦ ਕੁਦ ਚਰੇ, ਕਹਿੰਦੇ ਉਹਦਾ ਕੀ ਹਾਲ ਹੁੰਦਾ ਸੰਡੇ ਦਾ, ਜਿਹੜਾ ਗਲੀਆਂ 'ਚ ਤੁਰਿਆ ਫਿਰਦਾ ਉਹ ਕਦੀ ਕਿੱਧਰ ਸਿਰ ਮਾਰਦਾ, ਕਦੀ ਕਿੱਧਰ। ਦੇਖਦੇ ਆ ਨਾ ਕਈਆਂ ਨੂੰ ਮਾਰ ਸੁੱਟਦਾ ਗਲੀਆਂ ਵਿੱਚ ਤੁਰੇ ਫਿਰਦੇ ਇਨਸਾਨ, ਉਹ ਕਦੀ ਕਿਸੇ ਕੰਧ ਵਿੱਚ ਸਿਰ ਮਾਰਦਾ, ਕੋਈ ਬੱਚਾ ਅੱਗੇ ਆ ਜਾਏ ਉਹਨੂੰ ਚੱਕ ਕੇ ਮਾਰਦਾ, ਕੋਈ ਬਜ਼ੁਰਗ ਆ ਜਾਏ ਉਹਨੂੰ, ਉਹਦੀ ਬਿਰਤੀ ਐਸੀ ਹੁੰਦੀ ਹੈ ਸੰਡੇ ਦੀ। ਇੱਥੇ ਭਗਤ ਜੀ ਉਦਾਹਰਨ ਲੈਂਦੇ ਨੇ ਕਬੀਰ ਸਾਹਿਬ ਜੀ, ਮਾਤਾ ਭੈਸਾ ਅਮੂਹਾ ਜਾਏ, ਕਹਿੰਦੇ ਅੰਨਾ ਹੋਇਆ ਤੁਰਿਆ ਫਿਰਦਾ ਵੈ, ਇੱਕ ਕਹਿੰਦੇ ਸਾਹਣ ਦੀ ਤਰ੍ਹਾਂ ਸਾਡੀ ਬਿਰਤੀ ਹੈ। ਭਗਤ ਜੀ ਕਹਿੰਦੇ ਕੁੱਦ ਕੁੱਦ ਚਰੇ ਰਸਾਤਲ ਪਾਏ, ਉਹ ਕੁੱਦਦਾ ਫਿਰਦਾ ਗਲੀਆਂ 'ਚ ਮੈਦਾਨ ਦੇ ਵਿੱਚ, ਕਹਿੰਦੇ ਉਹਨੂੰ ਸ਼ਾਂਤੀ ਨਹੀਂ ਮਿਲਦੀ। ਪਰ ਸਾਡੀ ਵੀ ਬਿਰਤੀ ਐਸੀ ਹੈ, ਅਸੀਂ ਵੀ ਸੰਡੇ ਦੀ ਤਰ੍ਹਾਂ ਅੰਨ੍ਹੇਪਨ ਦੇ ਵਿੱਚ ਤੁਰੇ ਫਿਰਦੇ ਹਾਂ, ਕਦੀ ਕਿੱਧਰ ਸਿਰ ਮਾਰਦੇ ਹਾਂ, ਕਦੀ ਕਿੱਧਰ ਮਾਰਦੇ ਹਾਂ, ਕਿਉਂਕਿ ਸੋਝੀ ਨਹੀਂ ਹੈਗੀ, ਬਿਰਤੀ ਅੰਨ੍ਹਾਪਣ ਹੈ। ਕਹਿੰਦੇ ਉਹ ਸੰਨੇ ਸੰਡੇ ਵਾਲਾ ਹਾਲ ਹੈ, ਕਿਸਾਨ ਵਾਲਾ ਹਾਲ ਹੈ ਸਾਡੀ ਜ਼ਿੰਦਗੀ ਦਾ ਵੀ। ਕਹੋ ਕਬੀਰ ਪ੍ਰਗਟ ਭਈ ਖੇਡ। ਇੱਥੇ ਫਿਰ ਭਗਤ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਕਹੋ ਕਬੀਰ ਪ੍ਰਗਟ ਭਈ ਖੇਲ, ਲੇਲੇ ਕੋ ਚੁਗੇ ਨਿਤ ਭੇੜ। ਇਹ ਉਦਾਹਰਨ ਲੈ ਰਹੇ ਨੇ ਭਗਤ ਜੀ, ਕਹਿੰਦੇ ਮਨ ਰੂਪੀ ਲੇਲ ਭੇਡ ਜਿਹੜੀ ਹੈ ਨਾ, ਉਹ ਸਾਡੀ ਕਹਿੰਦੇ ਬਿਰਤੀ ਨੂੰ ਚੁੰਘੀ ਜਾ ਰਹੀ ਹੈ, ਚੁੱਗ ਰਹੀ ਹੈ। ਮਨ ਰੂਪੀ ਭੇਡ ਹੈ ਜਿਹੜੀ, ਮਨ ਰੂਪੀ ਭੇਡ, ਇਹ ਸੰਸਾਰੀ ਭੇਡ ਦੀ ਗੱਲ ਕਰਦੇ ਹੋਏ ਮਨ ਨੂੰ ਕਹਿ ਰਹੇ ਹਨ ਭਗਤ ਜੀ, ਕਹੋ ਕਬੀਰ ਪ੍ਰਗਟ ਭਈ। ਕਹਿੰਦੇ ਹਿਰਦੇ ਵਿੱਚ ਮਨ ਪ੍ਰਗਟ ਹੋ ਜਾਂਦਾ ਨਾ, ਮਨ ਜਿਹੜਾ ਉਹ ਮਨ ਰੂ ਮਨ ਜਿਹੜਾ ਉਹ ਬਿਰਤੀ ਨੂੰ ਜਿਹੜੀ ਸਾਡੀ ਨੂੰ ਉਹ ਚੁੱਗਦਾ ਫਿਰਦਾ ਹੈ, ਜਿਵੇਂ ਇੱਕ ਭੇਡ ਚੁੰਘਦੀ ਹੈ ਨਾ, ਇਸੇ ਤਰ੍ਹਾਂ ਕਹਿੰਦੇ ਸਾਡਾ ਮਨ ਹੈ। ਲੇਲੇ ਕੋ ਚੁੱਗੈ ਨਿਤ ਭੇਡ, ਕਹਿੰਦੇ ਭੇਡ ਦੀ ਤਰ੍ਹਾਂ ਮਨ ਹੈ ਜਿਹੜਾ ਸਾਡੀ ਬਿਰਤੀ ਨੂੰ ਚੁੱਗ ਲੈਂਦਾ ਹੈ, ਬਿਰਤੀ ਉਹੋ ਜਿਹੀ ਬਣਾ ਦਿੰਦਾ ਮਨ ਜਿਹੜਾ, ਉਹ ਫੁਰਨੇ ਪੈਦਾ ਕਰ ਕਰਕੇ ਬਿਰਤੀ ਬਦਲਦੀ ਹੈ, ਤਾਂ ਹੀ ਮਨੁੱਖ ਜਿਹੜਾ ਉਹ ਵਾਸ਼ਨਾ 'ਚ ਫਸਦਾ ਹੈ ਨਾ। ਇਹ ਮਨ ਹੀ ਹੈ ਜਿਹੜਾ ਬਿਰਤੀ ਚੇਂਜ ਕਰ ਦਿੰਦਾ। ਮਨ ਦੇ ਮਗਰ ਤੁਰੇ ਫਿਰਦੇ ਆ ਨਾ ਅਸੀਂ ਜ਼ਿੰਦਗੀ ਦੇ ਵਿੱਚ, ਮਨ ਫੁਰਨੇ ਪੈਦਾ ਕਰਦਾ, ਵਾਸ਼ਨਾ ਪੈਦਾ ਕਰਦਾ, ਉਹ ਉਹਨੂੰ ਪੂਰੀਆਂ ਕਰਨ ਵਾਸਤੇ ਜ਼ਿੰਦਗੀ ਵਿੱਚ ਕਦੀ ਕੁਝ ਕਰਦੇ ਆ, ਕੋਈ ਮਾੜੇ ਕਰਮ ਕਮਾਉਂਦਾ, ਕੋਈ ਚੋਰੀਆਂ ਕਰਦਾ, ਕੋਈ ਮਾੜੇ ਕਰਮ ਧੰਦੇ ਬਣਾ ਲੈਂਦਾ, ਤੇ ਉਹ ਮਨ ਦੀ ਬਿਰਤੀ ਹੈ। ਮਨ ਜਿਹੜਾ ਉਹ ਬਿਰਤੀ ਪੈਦਾ ਕਰਦਾ ਹੈ। ਤੇ ਭਗਤ ਜੀ ਇੱਕ ਉਦਾਹਰਣ ਦੇ ਰਹੇ ਹਨ ਸਾਡੇ ਵਾਸਤੇ, ਕਹਿੰਦੇ ਜਿਵੇਂ ਇੱਕ ਭੇਡ ਆ ਜਿਹੜੀ ਚੁੱਗਦੀ ਫਿਰਦੀ ਹੈ, ਕਹਿੰਦੇ ਇਸੇ ਤਰ੍ਹਾਂ ਮਨ ਜਿਹੜਾ ਉਹ ਬਿਰਤੀ ਨੂੰ ਚੁੱਗਦਾ ਹੈ। ਰਾਮ ਰਮਤ ਮਤ ਪ੍ਰਗਟਿਆਏ, ਓ ਕਬੀਰ ਗੁਰ ਸੋਝੀ ਪਾਏ। ਅਖੀਰਲੀਆਂ ਤੁਕਾਂ ਵਿੱਚ ਬੇਨਤੀ ਕਰਦੇ ਹਨ ਭਗਤ ਕਬੀਰ ਜੀ, ਜੇ ਰਾਮ ਰਮਤ ਮਤ, ਕਹਿੰਦੇ ਜਦੋਂ ਰਮੇ ਹੋਏ ਮਾਲਕ ਨੂੰ, ਰਾਮ ਨੂੰ, ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਜਪਾਂਗੇ, ਫਿਰ ਮਤ ਆਉਣੀ ਹੈ, ਉਹ ਮਤ ਪ੍ਰਗਟ ਹੋਣੀ ਹੈ, ਸ਼ੁਭ ਮਤ ਜਾਗਣੀ ਹੈ, ਇਹ ਮਾੜੀ ਬਿਰਤੀ ਜਿਹੜੀ ਹੈ ਭੇਡ ਵਾਲੀ ਖਤਮ ਹੋ ਜਾਣੀ ਹੈ। ਕਹਿੰਦੇ ਸ਼ੁਭ ਮਤ ਜਿਹੜੀ ਹੈ ਉਹ ਜਾਗ ਜਾਣੀ ਹੈ। ਕਹੋ ਕਬੀਰ ਗੁਰ ਸੋਝੀ ਪਾਏ। ਕਹਿੰਦੇ ਕਬੀਰ ਸਾਹਿਬ ਜੀ ਕਹਿੰਦੇ ਸੱਚੇ ਗੁਰੂ ਨੇ ਸਾਨੂੰ ਇਹ ਸੋਝੀ ਬਖਸ਼ਤੀ, ਸੱਚੇ ਗੁਰੂ ਨੇ ਸੋਝੀ ਦੇਣੀ ਹੈ ਸਾਨੂੰ। ਆਵਾਜ਼ ਮਾਰ ਕੇ ਕਹਿ ਰਹੇ ਨੇ ਭਗਤ ਜੀ, ਭਗਤ ਜੀ ਨੂੰ ਤਾਂ ਸੋਝੀ ਆਈ ਸੀ, ਉਹ ਸਾਨੂੰ ਦੱਸ ਰਹੇ ਹਨ। ਇਹ ਨਾ ਸਮਝਿਓ ਕਿ ਭਗਤ ਕਬੀਰ ਜੀ ਆਪਣੇ ਆਪ ਨੂੰ ਕਹਿ ਰਹੇ ਹਨ, ਉਹ ਤਾਂ ਸੂਝਵਾਨ ਸਨ, ਭਗਤ ਸਨ, ਉਹ ਪਿਆਰਿਓ ਸਾਨੂੰ ਦੁਨੀਆ ਨੂੰ ਸਿਖਾ ਰਹੇ ਹਨ। ਕਹਿੰਦੇ ਗੁਰੂ ਤੋਂ ਪਿਆਰਿਓ ਸੋਝੀ ਮਿਲਣੀ ਹੈ, ਸੱਚੇ ਗੁਰੂ ਨੂੰ ਧਾਰਨ ਕਰੋ। ਜਦੋਂ ਮੱਤ ਜਿਹੜੀ ਉਹ ਬਦਲ ਜਾਵੇਗੀ, ਗਿਆਨ ਪ੍ਰਗਟ ਹੋ ਜਾਵੇਗਾ, ਮਾੜੀ ਮੱਤ ਖਤਮ ਹੋ ਜਾਵੇਗੀ।
ਕਹਿੰਦੇ ਸੱਚੇ ਗੁਰੂ ਦਾ ਮੇਲ ਹੀ ਇਹ ਸੋਝੀ ਬਖਸ਼ਦਾ ਹੈ। ਸੱਚਾ ਗੁਰੂ ਧਾਰਨ ਕਰੋ, ਸੱਚੇ ਗੁਰੂ ਦੀ ਬਾਣੀ ਪੜ੍ਹੋ, ਸ਼ਬਦ ਗੁਰੂ ਨੂੰ ਜਪੋ। ਮਾ ਭਗਤ ਜੀ ਕਹਿੰਦੇ ਫਿਰ ਇਹ ਲਿਵ, ਇਹ ਸੁਰਤੀ ਚੇਂਜ ਹੋ ਜਾਂਦੀ ਹੈ। ਜਦੋਂ ਸੁਰਤੀ ਬਦਲ ਜਾਂਦੀ ਹੈ ਨਾ, ਮਨ ਦੇ ਫੁਰਨੇ ਖਤਮ ਹੋ ਜਾਂਦੇ ਨੇ, ਸੁਰਤੀ ਆਪਣੇ ਆਪ ਚੇਂਜ ਹੁੰਦੀ ਹੈ, ਫਿਰ ਮਨੁੱਖ ਬਦਲਦਾ। ਕਿਸੇ ਦੇ ਡਾਂਗ ਸੋਟੇ ਮਾਰਨ ਨਾਲ ਮਨੁੱਖ ਨਹੀਂ ਬਦਲਦਾ, ਹਲੂਣੇ ਦੇਣ ਨਾਲ ਮਨੁੱਖ ਨਹੀਂ ਬਦਲਦਾ, ਬਾਣੀ ਦਾ ਹਲੂਣਾ ਹੁੰਦਾ ਤਾਂ ਬਦਲਦਾ ਮਨ। ਐਵੇਂ ਕੋਈ ਧੱਕੇ ਨਾਲ ਕਹਿ ਦੇ ਬਾਂਹ ਫੜ ਕੇ, ਭਈ ਆ ਜਾ ਤੈਨੂੰ ਅੰਮ੍ਰਿਤ ਛਕਾਵਾਂ। ਹੁਣ ਬਹੁਤਾ ਹੀ ਹੈ ਨਾ ਭੇਖ ਹੈ ਦੁਨੀਆ ਦੇ ਵਿੱਚ, ਕਲਯੁਗ ਹੈ। ਬਾਹਰੋਂ ਤਾਂ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਭੇਖ ਧਾਰਨ ਕਰ ਲੈਂਦੇ ਹਾਂ, ਪੰਜ ਕਕਾਰ ਧਾਰਨ ਕਰ ਲਏ, ਪਰ ਅੰਦਰਲੀ ਬਿਰਤੀ ਜਿਹੜੀ ਆ ਉਹ ਹੀ ਰਹਿ ਜਾਂਦੀ ਹੈ, ਅੰਦਰਲਾ ਪਣ ਉਹੀ ਰਹਿ ਜਾਂਦਾ, ਤਾਂ ਹੀ ਅਸੀਂ ਤੂੰ ਪੂਰੇ ਨਹੀਂ ਉਤਰਦੇ ਜ਼ਿੰਦਗੀ ਵਿੱਚ। ਇਹ ਭਗਤ ਜੀ ਕਹਿੰਦੇ ਅੰਦਰੋਂ ਬਿਰਤੀ ਬਦਲਣ ਵਾਸਤੇ ਪਹਿਲੋਂ ਗੁਰੂ ਧਾਰਨ ਕਰਨਾ ਪੈਂਦਾ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਹਿਲੋਂ ਗੁਰੂ ਧਾਰਨ ਕੀਤਾ, ਫੇਰ ਹੀ ਜੋਤ ਟਿਕੀ ਨਾ। ਭਾਈ ਲਹਿਣਾ ਜੀ ਆਏ, ਉਹਨਾਂ ਨੇ ਸੱਚਾ ਗੁਰੂ ਧਾਰਨ ਕੀਤਾ, ਫਿਰ ਉਹਨਾਂ ਨੂੰ ਪ੍ਰਾਪਤੀ ਹੋਈ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਰਾਏ ਸੀ ਤੇ ਸਾਧ ਸੰਗਤ ਜੀ ਫਿਰ ਗੋਬਿੰਦ ਸਿੰਘ ਬਣ ਗਏ। ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਦੇਖੋ ਸਿੰਘ ਬਾਅਦ ਚ ਬਣੇ, ਫਿਰ ਉਹ ਚੰਦ ਲੱਗਦਾ ਸੀ ਉਹਨਾਂ ਦੇ ਨਾਲ ਨਾਲ ਰਾਮ ਲੱਗਦਾ ਸੀ। ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ, ਗੁਰੂ ਦਾ ਸਿੰਘ ਬਣਨ ਵਾਸਤੇ ਪਹਿਲੋਂ ਬਿਰਤੀ ਚੇਂਜ ਕਰਨੀ ਪੈਂਦੀ ਹੈ। ਮਨ ਬਦਲਦਾ ਆਪਣੇ ਆਪ, ਕਿਸੇ ਨੂੰ ਆਵਾਜ਼ ਮਾਰਨ ਦੀ ਲੋੜ ਨਹੀਂ ਪੈਂਦੀ, ਕਿਸੇ ਨੂੰ ਧੱਕੇ ਨਾਲ ਛਕਾਉਣ ਦੀ ਲੋੜ ਨਹੀਂ ਪੈਂਦੀ। ਜ਼ਿੰਦਗੀ ਵਿੱਚ ਐਸੇ ਮਨੁੱਖ ਹੁੰਦੇ ਹਨ, ਐਟੋਮੈਟਿਕ ਹੀ ਚੇਂਜ ਹੋ ਜਾਂਦੇ ਹਨ। ਜਦੋਂ ਗੁਰੂ ਦੀ ਬਾਣੀ ਸੁਣਦੇ ਹਨ, ਗੁਰੂ ਦਾ ਇਤਿਹਾਸ ਸੁਣਦੇ ਹਨ। ਅੰਗਰੇਜ਼ਾਂ ਨੇ ਸੁਣਿਆ, ਦੇਖੋ ਸਿੱਖੀ ਉੱਥੇ ਪਹੁੰਚੀ ਇੰਗਲੈਂਡ ਅਮਰੀਕਾ ਦੇ ਵਿੱਚ, ਤੇ ਉਹਨਾਂ ਨੇ ਸਾਡਾ ਇਤਿਹਾਸ ਪੜ੍ਹਿਆ, ਪੜ੍ਹ ਕੇ ਇਤਿਹਾਸ ਨੂੰ ਆਟੋਮੈਟਿਕ ਚੇਂਜ ਹੋਏ ਹੋ। ਉਹਨਾਂ ਨੂੰ ਕਿਤੇ ਕਹਿਣ ਦੀ ਲੋੜ ਪੜਾ ਪਈ ਭਾਈ ਤੁਸੀਂ ਅੰਮ੍ਰਿਤ ਛਕ ਲਓ। ਉਹਨਾਂ ਨੇ ਪੜ੍ਹ ਕੇ ਜਦੋਂ ਦੇਖਿਆ ਕਿ ਗੁਰਸਿੱਖ ਸਿੱਖ ਤਾਂ ਯਾਰ ਐਦਾਂ ਦੇ ਹੁੰਦੇ ਹਨ, ਲੋਕ ਐਵੇਂ ਝੂਠ ਮਾਰੀ ਜਾਂਦੇ ਹਨ ਕਿ ਐਦਾਂ ਦੇ ਹਨ ਸਿੰਘ, ਇਹ ਅੱਤਵਾਦੀ ਹਨ, ਖਾਲਿਸਤਾਨੀ ਹਨ, ਪਰ ਸਿੰਘ ਤਾਂ ਐਦਾਂ ਦੇ ਹੁੰਦੇ ਸੀ। ਉਹਨਾਂ ਦੀ ਬਿਰਤੀ ਚੇਂਜ ਹੋ ਗਈ ਅੰਗਰੇਜ਼ਾਂ ਦੀ ਵੀ। ਉਹ ਪੱਕੇ ਸਿੰਘ ਬਣਦੇ ਹਨ। ਜਦੋਂ ਅੰਮ੍ਰਿਤ ਛਕਦੇ ਹਨ, ਸਿੰਘ ਸਿੰਘਣੀਆਂ ਬਣਦੇ ਹਨ, ਉਹਨਾਂ ਦੇ ਵਿੱਚ ਉਹ ਬਣਾਉਟਾਪਨ ਨਹੀਂ ਹੁੰਦਾ, ਜਿਵੇਂ ਆਪ ਆਪਣਾ ਬਣਾਉਟਾਪਨ ਹੈ ਨਾ ਬਹੁਤਾ ਜ਼ਿਆਦਾ। ਉਹ ਸੱਚੇ ਸ਼ਰਧਾਲੂ ਸੱਚੇ ਸਿੱਖ ਬਣ ਜਾਂਦੇ ਹਨ। ਉਹ ਤਾਂ ਹੀ ਤਾਰ ਬੰਨ੍ਹਦੇ ਨੇ, ਤਾਂ ਹੀ ਕਿਰਪਾਨ ਪਾਉਂਦੇ ਹਨ, ਸ੍ਰੀ ਸਾਹਿਬ ਧਾਰਨ ਕਰਦੇ ਹਨ, ਪਹਿਲੋਂ ਬਲੌਟੀਪਨ ਖਤਮ ਕਰ ਦਿੰਦੇ ਹਨ। ਇਸੇ ਤਰ੍ਹਾਂ ਸਾਡੀ ਜ਼ਿੰਦਗੀ 'ਚ ਹੋਣਾ ਚਾਹੀਦਾ, ਬਣਾਉਟੀਪਨ ਲਾਹ ਕੇ ਪਰਾਂ ਰੱਖੀਏ, ਫਿਰ ਅੰਮ੍ਰਿਤ ਧਾਰਨ ਕਰੀਏ, ਫਿਰ ਅਸੀਂ ਸੱਚੇ ਸਿੱਖ ਬਣਾਂਗੇ। ਫਿਰ ਕਿਸੇ ਦੇ ਕਹਿਣ ਤੇ ਨਹੀਂ ਕੁਛ ਕਰਦੇ, ਫਿਰ ਜੋ ਸੱਚਾ ਗੁਰੂ ਕਵੇਗਾ ਉਹੀ ਜ਼ਿੰਦਗੀ 'ਚ ਅਸੀਂ ਕਮਾਵਾਂਗੇ, ਧਾਰਨ ਕਰਾਂਗੇ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸਾਨੂੰ ਆਵਾਜ਼ ਮਾਰ ਕੇ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਸਦਾ ਹੀ ਜ਼ਿੰਦਗੀ ਵਿੱਚ ਧਾਰਨ ਕਰੀਏ।
ਕਥਾ ਸੁਣੀਏ, ਵਿਚਾਰ ਸੁਣੀਏ, ਬਾਣੀ ਸੁਣੀਏ, ਸਦਾ ਹੀ ਜ਼ਿੰਦਗੀ ਬਦਲ ਜਾਵੇਗੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।